ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਆ ਮਾਸੀ ਦਾ ਸਰਾਪ ਤੇ ਕਹਾਣੀ ਨੂੰ ਲਿਖਿਆ ਹੈ ਬੂਟਾ ਸਿੰਘ ਵਿਲਾਸਰਾ ਜੀ ਨੇ। ਉਹਨਾਂ ਨੇ ਆਪਣੀ ਕਹਾਣੀ ਦੇ ਵਿੱਚ ਲਿਖਿਆ ਕਿ ਜੱਗੀ ਤੇ ਰਵੀ ਦੋ ਦੋਸਤ ਨੇ, ਉਹ ਇੱਕ ਕਾਲਜ ਦੇ ਵਿੱਚ ਪੜ੍ਹਦੇ ਆ ਤੇ ਉੱਥੇ ਹੀ ਹੋਸਟਲ ਦੇ ਵਿੱਚ ਰਹਿੰਦੇ ਆ। ਇੱਕ ਵਾਰ ਜੱਗੀ ਆਪਣੇ ਪਿੰਡ ਜਾਂਦਾ ਤੇ ਆਪਣੇ ਦੋਸਤ ਰਵੀ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਚੱਲ, ਆਪਾਂ ਪਿੰਡ ਜਾ ਕੇ ਆਉਣੇ ਆ। ਰਵੀ ਦਾ ਦਿਲ ਤਾਂ ਨਹੀਂ ਕਰਦਾ ਸੀ ਕਿ ਜਾਵੇ, ਪਰ ਆਪਣੇ ਦੋਸਤ ਦੇ ਜ਼ਿਆਦਾ ਕਹਿਣ ਤੇ ਉਹ ਮਨਾ ਨਾ ਕਰ ਸਕਿਆ ਤੇ ਉਹ ਆਪਣੇ ਦੋਸਤ ਨਾਲ ਉਹਨਾਂ ਦੇ ਪਿੰਡ ਜਾਂਦਾ। ਜਦੋਂ ਉਹ ਉਹਨਾਂ ਦੇ ਪਿੰਡ ਜਾਂਦਾ ਤਾਂ ਉਹਨਾਂ ਦਾ ਪਿੰਡ ਉਹਨੂੰ ਬੜਾ ਪਸੰਦ ਆਉਂਦਾ। ਜੱਗੀ ਦਾ ਪਰਿਵਾਰ ਬਹੁਤ ਵਧੀਆ ਪਰਿਵਾਰ ਸੀ। ਜੱਗੀ ਦੇ ਪਰਿਵਾਰ ਵਿੱਚ ਉਹਦੇ ਮੰਮੀ ਪਾਪਾ ਸੀ ਤੇ ਵਧੀਆ ਸੋਹਣੀ ਉਹਨਾਂ ਦੀ ਕੋਠੀ ਬਣਾਈ ਹੋਈ ਸੀ। ਉਹਨਾਂ ਨੇ ਰਵੀ ਤੇ ਜੱਗੀ ਦੀ ਵਧੀਆ ਆਓ ਭਗਤ ਕੀਤੀ ਤੇ ਵਧੀਆ ਉਹਨਾਂ ਨੂੰ ਚਾਹ ਪਾਣੀ ਪਿਲਾਇਆ ਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਵੀ ਨਹੀਂ, ਰੋਟੀ ਵੀ ਖਾਣੀ ਆ। ਰੋਟੀ ਖਾਣ ਲੱਗ ਗਏ। ਚਲੋ ਰੋਟੀ ਖਾਂਦੇ ਖਾਂਦੇ ਗੱਲਾਂ ਬਾਤਾਂ ਕਰਦੇ। ਉਸ ਤੋਂ ਬਾਅਦ ਜੱਗੀ ਆਪਣੇ ਦੋਸਤ ਰਵੀ ਨੂੰ ਆਪਣੀ ਕੋਠੀ ਵਿਖਾਉਣ ਲੱਗ ਗਿਆ। ਉਹਨੇ ਸਾਰੇ ਅੰਦਰ ਬਾਹਰ ਆਪਣੀ ਕੋਠੀ ਵਿਖਾਈ ਤੇ ਰਵੀ ਨੂੰ ਕੋਠੀ ਬਹੁਤ ਸੋਹਣੀ ਲੱਗੀ। ਉਸ ਦਿਨ ਫਿਰ ਜੱਗੀ ਕਹਿੰਦਾ ਕਿ ਅੱਜ ਆਪਾਂ ਰਹਿਣੇ ਆ, ਕੱਲ੍ਹ ਨੂੰ ਵਾਪਸ ਚੱਲਾਂਗੇ। ਰਵੀ ਨੇ ਬਹੁਤ ਕਿਹਾ ਕਿ ਆਪਾਂ ਨਹੀਂ ਰਹਿਣਾ, ਵੀ ਆਪਾਂ ਚੱਲਦੇ ਹਾਂ, ਪਰ ਜੱਗੀ ਕਹਿੰਦਾ ਨਹੀਂ, ਅੱਜ ਤਾਂ ਆਪਾਂ ਰਵਾਂਗੇ। ਚੱਲ ਜ਼ਿਆਦਾ ਕਹਿਣ ਤੇ ਰਵੀ ਨੇ ਜ਼ਿਆਦਾ ਜਿੱਦ ਨਾ ਕੀਤੀ ਤੇ ਉਹ ਦੋਨੋਂ ਰਹਿ ਪਏ। ਸ਼ਾਮ ਨੂੰ ਰੋਟੀ ਪਾਣੀ ਖਾਣ ਤੋਂ ਬਾਅਦ ਉਹ ਕੋਠੀ ਦੇ ਬਾਹਰ ਗੇੜਾ ਲਾਉਂਦੇ ਸੀ ਤੇ ਉਹਨਾਂ ਦੀ ਕੋਠੀ ਦੇ ਨਾਲ ਇੱਕ ਘਰ ਸੀ। ਉਸ ਘਰ ਦੇ ਵਿੱਚ ਇੱਕ ਗੇਟ ਰੱਖਿਆ ਹੋਇਆ ਸੀ। ਰਵੀ ਆਪਣੇ ਦੋਸਤ ਜੱਗੀ ਨੂੰ ਪੁੱਛਦਾ ਕਿ ਨਾਲ ਵਾਲਾ ਘਰ ਕਿਹਦਾ ਗਾ, ਵੀ ਇੱਥੇ ਹਨੇਰਾ ਹਨਾ, ਵੀ ਇੱਥੇ ਲਾਈਟਾਂ ਨਹੀਂ ਜਗਦੀਆਂ ਹੈਗੀਆਂ ਤੇ ਤੁਸੀਂ ਗੇਟ ਰੱਖਿਆ ਹੋਇਆ, ਵੀ ਇਹ ਤੁਹਾਡਾ ਹੀ ਘਰ ਹੈਗਾ, ਤੁਹਾਡੀ ਹਵੇਲੀ ਆ ਇਹ? ਤਾਂ ਜੱਗੀ ਕਹਿੰਦਾ ਨਹੀਂ, ਇਹ ਹਵੇਲੀ ਮੇਰੀ ਨਹੀਂ ਹੈਗੀ, ਇਹ ਮੇਰੇ ਚਾਚਾ ਜੀ ਦੀ ਹਵੇਲੀ ਆ। ਤਾਂ ਰਵੀ ਉਹਨੂੰ ਪੁੱਛਦਾ ਕਿ ਤੇਰੇ ਚਾਚਾ ਚਾਚੀ ਰਹਿੰਦੇ ਨਹੀਂ ਇੱਥੇ? ਉਹ ਕਹਿੰਦਾ ਵੀ ਨਹੀਂ, ਰਹਿੰਦੇ ਨਹੀਂ ਹੈਗੇ। ਤੇ ਕਹਿੰਦਾ ਵੀ ਮੈਂ ਹਵੇਲੀ ਵੇਖਣੀ ਆ। ਜੱਗੀ ਕਹਿੰਦਾ ਰਹਿਣ ਦੇ, ਵੀ ਅਸੀਂ ਕਦੇ ਗਏ ਨਹੀਂ ਇੱਧਰ। ਉਹ ਕਹਿੰਦਾ ਵੀ ਤੁਸੀਂ ਪਹਿਲਾਂ ਤਾਂ ਗਏ ਹੋਵੋਗੇ, ਵੀ ਮੈਂ ਤਾਂ ਵੇਖਣੀ ਆ ਇਹ ਹਵੇਲੀ। ਉਹਨੇ ਬਹੁਤ ਮਨਾ ਕੀਤਾ, ਪਰ ਰਵੀ ਜਿੱਦ ਤੇ ਅੜ ਗਿਆ ਵੀ ਮੈਨੂੰ ਇਹ ਹਵੇਲੀ ਵਿਖਾ ਕੇ ਲਿਆ। ਚੱਲ ਜ਼ਿਆਦਾ ਕਹਿਣ ਤੇ ਜੱਗੀ ਜਿਹੜਾ ਉਹਨਾਂ ਦੀ ਸਾਂਝੀ ਕੰਧ ਵਾਲਾ ਗੇਟ ਹੁੰਦਾ ਉਹ ਖੋਲ੍ਹਦਾ ਤੇ ਰਵੀ ਨੂੰ ਲੈ ਕੇ ਉਸ ਹਵੇਲੀ ਦੇ ਅੰਦਰ ਚਲਿਆ ਜਾਂਦਾ। ਉਹ ਹਵੇਲੀ ਬਹੁਤ ਸੋਹਣੀ ਸੀ ਆਪਣੇ ਸਮੇਂ ਦੀ। ਤਿੰਨ ਕਮਰੇ ਸੀ, ਰਸੋਈ ਸੀ, ਵਧੀਆ ਬਰਾਂਡਾ ਕਵਰ ਕੀਤਾ ਹੋਇਆ ਸੀ, ਜਾਲੀ ਲੱਗੀ ਹੋਈ ਸੀ। ਇਸ ਤਰ੍ਹਾਂ ਲੱਗਦੀ ਸੀ ਵੀ ਆਪਣੇ ਸਮੇਂ ਦੀ ਉਹ ਬਹੁਤ ਸੋਹਣੀ ਹਵੇਲੀ ਹੁੰਦੀ ਆ। ਪਰ ਹੁਣ ਉੱਥੇ ਕੋਈ ਰਹਿੰਦਾ ਨਹੀਂ ਸੀ, ਇਸ ਕਰਕੇ ਦਰੱਖਤਾਂ ਦੇ ਪੱਤੇ, ਰੇਤਾ, ਮਿੱਟੀ, ਬਹੁਤ ਬੁਰਾ ਹਾਲ ਹੋਇਆ ਪਿਆ ਸੀ, ਜਿਵੇਂ ਉਸ ਹਵੇਲੀ ਦੀ ਬਹੁਤ ਟਾਈਮ ਤੋਂ ਸਫਾਈ ਨਾ ਕੀਤੀ ਹੋਵੇ।
ਅੰਦਰ ਜਾਂਦੇ ਨੇ, ਅੰਦਰ ਜਾ ਕੇ ਵੇਖਦੇ ਆ ਕਿ ਉਸ ਹਵੇਲੀ ਦੇ ਵਿੱਚ ਬਹੁਤ ਸੋਹਣੇ ਭਾਂਡੇ ਪਏ ਹੁੰਦੇ ਆ, ਪਰ ਉਹਨਾਂ ਭਾਂਡਿਆਂ ਤੇ ਧੂੜ ਮਿੱਟੀ ਜੰਮੀ ਹੁੰਦੀ ਆ। ਹੋਰ ਵੀ ਕਾਫੀ ਸਮਾਨ ਘਰ ਦਾ ਜਿਹੜਾ ਆਪਣਾ ਵਰਤੋਂ ਦਾ ਸਮਾਨ ਹੁੰਦਾ, ਸਾਰਾ ਉਵੇਂ ਦਾ ਉਵੇਂ ਪਿਆ ਸੀ। ਇਸ ਤਰ੍ਹਾਂ ਵੇਖ ਕੇ ਰਵੀ ਜੱਗੀ ਨੂੰ ਪੁੱਛਦਾ ਕਿ ਇਸ ਹਵੇਲੀ ਦੇ ਵਿੱਚ ਇੰਨਾ ਸਮਾਨ ਪਿਆ ਹਨਾ, ਰਹਿੰਦਾ ਕੋਈ ਹੈ ਨਹੀਂ, ਵੀ ਇਹਦੀ ਕੋਈ ਸਫਾਈ ਵੀ ਨਹੀਂ ਕਰਦਾ, ਵੀ ਇਸ ਘਰ ਦੇ ਵਿੱਚ ਜਿਹੜੇ ਮੈਂਬਰ ਰਹਿੰਦੇ ਸੀ ਉਹ ਕਿੱਥੇ ਗਏ? ਜੱਗੀ ਕਹਿੰਦਾ, ਚੱਲ ਜੇ ਤੂੰ ਜ਼ਿਆਦਾ ਪੁੱਛਦਾ ਤੈਨੂੰ ਮੈਂ ਦੱਸ ਦਿੰਦਾ, ਵੈਸੇ ਮੈਂ ਕਦੇ ਕਿਸੇ ਕੋਲ ਗੱਲ ਕੀਤੀ ਨਹੀਂ। ਉਹ ਕਹਿੰਦਾ ਵੀ ਬਹਿ ਜਾ, ਬਹਿ ਕੇ ਗੱਲ ਸੁਣਾਊਂਗਾ। ਤੇ ਉਹ ਉਸੇ ਹਵੇਲੀ ਦੇ ਵਿੱਚ ਬਹਿ ਜਾਂਦੇ ਆ ਤੇ ਜੱਗੀ ਦੱਸਣਾ ਸ਼ੁਰੂ ਕਰਦਾ ਕਿ ਇਹ ਹਵੇਲੀ ਮੇਰੇ ਚਾਚਾ ਜੀ ਤੇ ਚਾਚੀ ਜੀ ਦੀ ਆ। ਮੇਰੇ ਚਾਚਾ ਜੀ ਸਰਕਾਰੀ ਮਾਸਟਰ ਲੱਗੇ ਹੋਏ ਸੀ, ਵਧੀਆ ਕਬੀਲਦਾਰੀ ਸੀ ਉਹਨਾਂ ਦੀ, ਤੇ ਮੇਰੇ ਚਾਚਾ ਜੀ ਦੇ ਇੱਕ ਬੇਟਾ ਤੇ ਦੋ ਬੇਟੀਆਂ ਸੀਗੀਆਂ। ਉਹ ਕਹਿੰਦਾ ਕਿ ਮੇਰੇ ਚਾਚਾ ਜੀ ਦਾ ਸੁਭਾਅ ਥੋੜ੍ਹਾ ਅੱਥਰਾ ਸੀ, ਪਰ ਮੇਰੀ ਚਾਚੀ ਦਾ ਸੁਭਾਅ ਵਧੀਆ ਸੀ। ਉਹਨਾਂ ਦੇ ਬੱਚੇ ਵਧੀਆ ਸੋਹਣੇ ਸੁਨੱਖੇ ਤੇ ਵਧੀਆ ਕਾਲਜ ਦੇ ਵਿੱਚ ਪੜ੍ਹਦੇ ਸੀ। ਇੱਕ ਵਾਰੀ ਮੇਰੇ ਚਾਚਾ ਜੀ ਨੂੰ ਕੋਈ ਇਹੋ ਜਿਹਾ ਕੰਮ ਪਿਆ ਕਿ ਉਹਨਾਂ ਨੂੰ 20,000 ਰੁਪਏ ਦੀ ਲੋੜ ਸੀ। ਮੇਰੇ ਚਾਚਾ ਜੀ ਮੇਰੀ ਚਾਚੀ ਜੀ ਨੂੰ ਕਹਿੰਦੇ ਕਿ 20,000 ਰੁਪਏ ਦੀ ਲੋੜ ਆ, ਵੀ ਤੂੰ ਆਪਣੀ ਭੈਣ ਨੂੰ ਪੁੱਛ ਲਾ, ਕਿਉਂਕਿ ਮੇਰੀ ਚਾਚੀ ਜੀ ਦੀ ਭੈਣ ਨਾਲ ਦੇ ਪਿੰਡ ਹੀ ਵਿਆਹੀ ਹੋਈ ਸੀ ਤੇ ਉਹਨਾਂ ਦੀ ਕਬੀਲਦਾਰੀ ਬਹੁਤ ਵਧੀਆ ਸੀ, ਤਕੜੇ ਜ਼ਿਮੀਂਦਾਰ ਸੀ ਉਹ। ਮੇਰੀ ਚਾਚੀ ਕਹਿੰਦੀ ਵੀ ਚੱਲ ਲੈ ਆਉਣੀ ਆ, ਕਿਉਂਕਿ ਮੇਰੀ ਚਾਚੀ ਨੂੰ ਇਹ ਸੀ ਵੀ ਪੈਸਿਆਂ ਦੀ ਲੋੜ ਆ, ਜਦੋਂ ਆਪਣੇ ਕੋਲ ਹੋਣਗੇ ਆਪਾਂ ਮੋੜ ਦਾਂਗੇ। ਮੇਰੇ ਚਾਚਾ ਜੀ ਦੀ ਵਧੀਆ ਤਨਖਾਹ ਆਉਂਦੀ ਸੀ। ਚਲੋ ਮੇਰੀ ਚਾਚੀ ਗਈ ਤੇ ਜਾ ਕੇ ਹਨਾ ਆਪਣੇ ਜੀਜੇ ਨੂੰ ਕਹਿੰਦੀ ਆ ਕਿ ਸਾਨੂੰ 20,000 ਰੁਪਏ ਦੀ ਲੋੜ ਪੈ ਗਈ, ਵੀ ਤੁਸੀਂ ਸਾਨੂੰ ਪੈਸੇ ਦੇ ਦਿਓ। ਤਾਂ ਕਹਿੰਦਾ ਮੇਰੀ ਚਾਚੀ ਦੇ ਜੀਜੇ ਨੇ ਇੱਕ ਨਹੀਂ ਪੁੱਛਿਆ, ਦੋ ਨਹੀਂ ਪੁੱਛਿਆ, ਉਹਨੇ ਅਗਲੇ ਦਿਨ ਸਵੇਰੇ ਹੀ 20,000 ਰੁਪਈਆ ਮੇਰੀ ਚਾਚੀ ਦੀ ਤਲੀ ਤੇ ਧਰਤਾ ਤੇ ਮੇਰੀ ਚਾਚੀ ਉਹ 20,000 ਰੁਪਈਆ ਲੈ ਕੇ ਆ ਗਈ। ਲੈ ਕੇ ਆਈ, ਮੇਰੇ ਚਾਚੇ ਨੂੰ ਫੜਾਤਾ, ਮੇਰੇ ਚਾਚੇ ਨੇ ਵਰਤ ਲਿਆ। ਉਸ ਤੋਂ ਬਾਅਦ 6 ਮਹੀਨੇ ਲੰਘੇ, ਸਾਲ ਲੰਘਿਆ। ਸਾਲ ਤੱਕ ਤਾਂ ਮੇਰੀ ਚਾਚੀ ਨੇ ਕੁਛ ਨਾ ਕਿਹਾ। ਉਸ ਤੋਂ ਬਾਅਦ ਮੇਰੀ ਚਾਚੀ ਮੇਰੇ ਚਾਚੇ ਨੂੰ ਕਹਿਣ ਲੱਗੀ ਕਿ ਮੈਂ 2 ਮਹੀਨਿਆਂ ਦੀ ਉਧਾਰ ਤੇ 20,000 ਰੁਪਈਆ ਫੜ ਕੇ ਲਿਆਈ ਸੀ, ਵੀ ਤੂੰ 20,000 ਰੁਪਈਆ ਮੋੜ ਦੇ ਉਹਨਾਂ ਦਾ। ਤਾਂ ਕਹਿੰਦਾ ਮੇਰਾ ਚਾਚਾ ਜਿਹੜਾ ਗੱਲ ਨਾ ਗੋਲਿਆ ਕਰੇ। ਮੇਰੀ ਚਾਚੀ ਨੇ ਕਈ ਵਾਰ ਕਿਹਾ। ਕਹਿੰਦਾ ਮੇਰੀ ਚਾਚੀ ਨੂੰ ਇਹ ਹੋ ਗਿਆ ਵੀ ਪੈਸਿਆਂ ਪਿੱਛੇ ਕਿਤੇ ਰਿਸ਼ਤੇਦਾਰੀ ਦਾ ਫਰਕ ਨਾ ਪੈ ਜੇ। ਮੇਰੀ ਚਾਚੀ ਨੇ ਆਪਣੀ ਭੈਣ ਨੂੰ ਫੋਨ ਕਰਤਾ ਕਿ ਤੂੰ ਆ ਕੇ ਪੈਸੇ ਮੰਗ ਲੈ, ਵੀ ਮੇਰੇ ਕਹੇ ਤਾਂ ਇਹ ਮੋੜਦਾ ਨਹੀਂ ਹੈਗਾ। ਮੇਰੀ ਚਾਚੀ ਦੀ ਭੈਣ ਆਈ ਤੇ ਆਈ ਉਹਨੇ ਗੱਲ ਛੇੜੀ ਹਨਾ ਆਪਣੇ ਜੀਜੇ ਕੋਲ, ਮਤਲਬ ਮੇਰੇ ਚਾਚੇ ਕੋਲ, ਵੀ ਭਾਜੀ ਹੁਣ ਸਾਨੂੰ ਪੈਸਿਆਂ ਦੀ ਲੋੜ ਆ, ਵੀ ਸਾਡੇ ਪੈਸੇ ਮੋੜ ਦਿਓ। ਤਾਂ ਉਹ ਕਹਿੰਦਾ ਟਾਲ ਮਟੋਲ ਕਰ ਗਿਆ ਵੀ ਕੋਈ ਗੱਲ ਨਹੀਂ, ਦੇ ਦਾਂਗੇ, ਪਿੰਡੋਂ ਤਾਂ ਨਹੀਂ ਭੱਜਦੇ ਪੈਸੇ, ਤਾਂ ਨਹੀਂ ਦੱਬਦੇ, ਦੇ ਦਾਂਗੇ। ਚਲੋ ਇੱਕ ਵਾਰ ਤਾਂ ਮੇਰੇ ਚਾਚੇ ਦੀ ਸਾਲੀ ਮੁੜ ਗਈ।
2 ਕੁ ਮਹੀਨਿਆਂ ਬਾਅਦ ਫਿਰ ਜਦੋਂ ਮੇਰੀ ਚਾਚੀ ਨੂੰ ਇਹ ਲੱਗਣ ਲੱਗਿਆ ਵੀ ਮੇਰਾ ਚਾਚਾ ਤਾਂ ਕਿਸੇ ਹਿਸਾਬ ਆਉਂਦਾ ਨਹੀਂ ਹੈਗਾ, ਹੈ ਨਾ, ਵੀ ਪੈਸਿਆਂ ਦਾ ਨਾਂ ਹੀ ਨਹੀਂ ਲੈਂਦਾ। ਤੇ ਹੁਣ ਮੇਰੇ ਚਾਚੇ ਦਾ ਸੁਭਾਅ ਜਿਹੜਾ ਬਹੁਤ ਬਦਲ ਗਿਆ ਸੀ, ਉਹ ਸ਼ਰਾਬ ਬਾਹਲੀ ਪੀਣ ਲੱਗ ਗਿਆ ਸੀ। ਤੇ ਮੇਰੀ ਚਾਚੀ ਨੂੰ ਇਹ ਫਿਕਰ ਹੋ ਗਿਆ ਸੀ ਵੀ ਮੇਰੀ ਭੈਣ ਦੇ ਪੈਸੇ ਤਾਂ ਨਹੀਂ ਇਹਨੇ ਮੋੜਨੇ, ਵੀ ਮੇਰਾ ਤਾਂ ਫਰਕ ਪਊ। ਉੱਧਰੋਂ ਮੇਰੀ ਚਾਚੀ ਦਾ ਜੀਜਾ ਆਪਣੀ ਭੈਣ ਨੂੰ ਕਹਿੰਦਾ ਸੀ ਕਿ ਤੇਰਾ ਜੀਜਾ ਮੈਥੋਂ ਪੈਸੇ ਫੜ ਕੇ ਲੈ ਗਿਆ, ਮੁੜ ਕੇ ਮੋੜੇ ਨਹੀਂ, ਕਹਿ ਉਹਨੂੰ। ਕਹਿੰਦਾ ਦੋਨੋਂ ਭੈਣਾਂ ਆਪਸ ਵਿੱਚ ਗੱਲਾਂ ਕਰਦੀਆਂ, ਉਹਦੇ ਘਰ ਵਾਲਾ ਉਹ 'ਤੇ ਦਬਾਅ ਪਾਉਂਦਾ ਸੀ, ਇਹ ਆਪਣੇ ਘਰ ਵਾਲੇ ਨੂੰ ਕਹਿੰਦੀ ਸੀ, ਪਰ ਇਹਦੀ ਗੱਲ ਨਹੀਂ ਗੌਲਦਾ ਸੀ। ਇਸੇ ਤਰ੍ਹਾਂ ਕਹਿੰਦਾ 2-4 ਮਹੀਨੇ ਹੋਰ ਲੰਘ ਗਏ ਤੇ ਇੱਕ ਦਿਨ ਮੇਰੇ ਚਾਚੇ ਦੀ ਸਾਲੀ ਫੇਰ ਆ ਗਈ ਪੈਸੇ ਲੈਣ। ਉਸ ਦਿਨ ਮੇਰਾ ਚਾਚਾ ਘਰੇ ਹੈ ਨਹੀਂ ਸੀ। ਜਦੋਂ ਮੇਰੀ ਚਾਚੀ ਦੀ ਭੈਣ ਆਈ ਤਾਂ ਮੇਰਾ ਚਾਚੇ ਨੂੰ ਪਤਾ ਲੱਗ ਗਿਆ ਵੀ ਉਹ ਆਈ ਆ, ਪੈਸੇ ਮੰਗੂਗੀ, ਇਸ ਕਰਕੇ ਉਹ ਘਰੋਂ ਨਿਕਲ ਗਿਆ। ਪਰ ਮੇਰੀ ਚਾਚੀ ਦੀ ਭੈਣ ਉਸ ਦਿਨ ਰਹਿ ਪਈ। ਉਹ ਕਹਿੰਦੀ ਵੀ ਹੁਣ ਤਾਂ ਮੈਂ ਪੈਸੇ ਲੈ ਕੇ ਜਾਊਂ। ਰਾਤ ਨੂੰ ਰੋਟੀ ਪਾਣੀ ਖਾਣ ਤੋਂ ਬਾਅਦ ਮੇਰੀ ਚਾਚੀ ਦੀ ਭੈਣ ਕਹਿੰਦੀ ਵੀ ਭਾਜੀ, ਹੁਣ ਤਾਂ ਪੈਸਿਆਂ ਨੂੰ 2 ਸਾਲ ਹੋਣ ਤੇ ਆ ਗਏ, ਵੀ ਅਸੀਂ ਤਾਂ ਵਿਆਜ ਵੀ ਨਹੀਂ ਮੰਗਦੇ, ਵੀ ਸਾਡੇ ਪੈਸੇ ਤਾਂ ਮੋੜ ਦਿਓ। ਤਾਂ ਮੇਰਾ ਚਾਚਾ ਸ਼ਰਾਬ ਦਾ ਡੱਕਿਆ ਹੋਇਆ ਸੀ, ਉਹ ਕਹਿੰਦਾ ਕਿਹੜੇ ਪੈਸੇ, ਤੂੰ ਕਿਹੜੇ ਪੈਸੇ ਰੋਜ਼ ਮੰਗਣ ਆ ਜਾਂਦੀ ਆ? ਤਾਂ ਮੇਰੀ ਚਾਚੀ ਦੀ ਭੈਣ ਕਹਿੰਦੀ ਵੀ ਤੁਸੀਂ ਆਪਣੇ ਹੱਥੀਂ ਫੜ ਕੇ ਲਿਆਏ ਹੋ, ਹੁਣ ਮੁੱਕਰੋ ਨਾ, ਵੀ ਇਹ ਗੱਲ ਚੰਗੀ ਨਹੀਂ ਹੈਗੀ, ਸਾਡੀ ਦੋਨਾਂ ਭੈਣਾਂ ਦੀ ਰਿਸ਼ਤੇਦਾਰੀ ਹੈ ਜਿਹੜੀ ਖਰਾਬ ਹੋਊਗੀ, ਵੀ ਤੁਹਾਡਾ ਸਾਡੂਆਂ ਦਾ ਕੀ ਹੈਗਾ ਹਨਾ, ਤੁਹਾਡਾ ਤਾਂ ਸਰਜੂ ਵੀ ਸਾਡਾ ਭੈਣਾਂ ਦਾ ਨਹੀਂ ਸਰਨਾ। ਪਰ ਕਹਿੰਦਾ ਮੇਰੇ ਚਾਚੇ ਨੇ ਗੱਲ ਨਾ ਗੌਲੀ। ਜਦੋਂ ਮੇਰੀ ਚਾਚੀ ਹਟੀ ਨਾ, ਤਾਂ ਮੇਰੇ ਚਾਚੇ ਨੇ ਨਾ ਅੰਦਰੋਂ ਡਾਂਗ ਲਿਆਂਦੀ ਤੇ ਲਿਆ ਕੇ ਆਪਦੀ ਸਾਲੀ ਦੇ ਬਾਂਹ 'ਤੇ ਮਾਰੀ ਤੇ ਉਹਦੀ ਬਾਂਹ ਟੁੱਟ ਗਈ। ਮੇਰੀ ਚਾਚੀ ਮਸਾਂ ਆਈ ਸੰਨ ਵਿਚਾਲੇ, ਮੇਰੇ ਡੈਡੀ ਨੂੰ ਆਵਾਜ਼ ਮਾਰੀ। ਮੇਰੇ ਡੈਡੀ ਗਏ ਤੇ ਮੇਰੇ ਡੈਡੀ ਨੇ ਰੋਕਿਆ ਕਿ ਮਾਸਟਰਾ, ਤੂੰ ਕਮਲਾ ਹੋਇਆ, ਵੀ ਕੀ ਤੇਰਾ ਮਾੜਾ ਕਰਤਾ ਉਹਨਾਂ ਨੇ? ਇੱਕ ਤਾਂ ਤੈਨੂੰ ਲੋੜ ਪੈਣ ਤੇ ਪੈਸੇ ਦਿੱਤੇ, ਉੱਤੋਂ ਤੂੰ ਉਹਨੂੰ ਤੰਗ ਕਰਦਾ, ਕੁੱਟਦਾ, ਵੀ ਅਗਲੇ ਦੇ ਪੈਸੇ ਤਾਂ ਕੀ ਮੋੜਨੇ ਸੀ, ਵੀ ਤੂੰ ਤਾਂ ਉੱਤੋਂ ਸਵਾ ਸੇਰ ਦਾ ਹੋਈ ਜਾਂਦਾ। ਕਹਿੰਦਾ ਮੇਰੇ ਚਾਚੇ ਨੇ ਗੱਲ ਨਾ ਸੁਣੀ, ਉਹ ਇੰਨੇ ਨਸ਼ੇ 'ਚ ਸੀ ਕਿ ਇੱਕ ਦੋ ਡਾਂਗਾਂ ਉਹਨੇ ਮੇਰੀ ਚਾਚੀ ਦੇ ਹੋਰ ਮਾਰੀਆਂ। ਮੇਰੀ ਚਾਚੀ ਰੋਂਦੀ ਹੋਈ ਸਾਡੇ ਘਰ ਆ ਗਈ ਤੇ ਸਾਰੀ ਰਾਤ ਮੇਰੀ ਚਾਚੀ ਦੀ ਭੈਣ ਨੇ ਰੋਂਦੀ ਹੋਈ ਨੇ ਰਾਤ ਕੱਢੀ, ਕਿਉਂਕਿ ਉਹਦੀ ਬਾਂਹ ਬਹੁਤ ਦਰਦ ਕਰ ਰਹੀ ਸੀ। ਅਗਲੇ ਦਿਨ ਸਵੇਰੇ ਮੇਰੀ ਚਾਚੀ ਦੀ ਭੈਣ ਚਲੀ ਗਈ ਤੇ ਉਹ ਜਾਂਦੀ ਕਹਿ ਗਈ ਕਿ ਮਾਸਟਰਾ, ਤੇਰਾ ਕੱਖ ਨਾ ਰਹੇ, ਜਿਵੇਂ ਤੂੰ ਮੈਨੂੰ ਸਾਰੀ ਰਾਤ ਤੜਫਾਇਆ, ਮੈਂ ਦਰਦ ਨਾਲ ਤੜਫੀ ਆਂ, ਤੂੰ ਵੀ ਐਈਂ ਤੜਫ ਤੜਫ ਮਰੇ, ਤੇਰਾ ਕੱਖ ਨਾ ਰਹੇ। ਜਾਂਦੀ ਉਹ ਦਿਲੋਂ ਬਦਦੁਆ ਦੇ ਗਈ। ਉਸ ਤੋਂ ਬਾਅਦ ਮੇਰੀ ਚਾਚੀ ਤੇ ਉਹਦੀ ਭੈਣ ਦੀ ਰਿਸ਼ਤੇਦਾਰੀ ਖਤਮ ਹੋ ਗਈ। ਇਸ ਗੱਲ ਨੂੰ 10 ਕੁ ਦਿਨ ਹੀ ਹੋਏ ਸੀ ਕਿ ਮੇਰੇ ਚਾਚੇ ਦਾ ਗੱਭਰੂ ਜਵਾਨ ਪੁੱਤ ਅਚਾਨਕ ਬਿਮਾਰ ਹੋਇਆ ਤੇ ਉਹਦੀ ਮੌਤ ਹੋ ਗਈ। ਮੇਰੇ ਚਾਚੇ ਦੀਆਂ ਦੋਨੋਂ ਬੇਟੀਆਂ ਬਾਹਰ ਪੜ੍ਹਦੀਆਂ ਸੀਗੀਆਂ ਤੇ ਹੌਲੀ ਹੌਲੀ ਉਹ ਵੀ ਘਰੋਂ ਚਲੀਆਂ ਗਈਆਂ, ਬਾਹਰਲੇ ਦੇਸ਼ਾਂ 'ਚ ਚਲੀਆਂ ਗਈਆਂ ਤੇ ਉੱਥੇ ਹੀ ਪੜ੍ਹਨ ਲੱਗ ਗਈਆਂ, ਉੱਥੇ ਹੀ PR ਹੋ ਗਈਆਂ, ਮੁੜ ਕੇ ਉਹ ਕਦੇ ਆਈਆਂ ਨਹੀਂ। ਤੇ ਮੇਰੀ ਚਾਚੀ ਵੀ ਆਪਣੇ ਪੁੱਤ ਦੇ ਵਿਛੋੜੇ ਤੋਂ ਬਾਅਦ 1 ਮਹੀਨੇ ਬਾਅਦ ਰੱਬ ਨੂੰ ਪਿਆਰੀ ਹੋ ਗਈ। ਤੇ ਫਿਰ ਮੇਰਾ ਚਾਚਾ ਜਿਹੜਾ ਉਹ ਵੀ ਕਮਲਾ ਹੋ ਕੇ ਤੇ ਉਹਨੇ ਐਂਡ ਤੇ ਸੁਸਾਈਡ ਕਰ ਲਿਆ।
ਹੁਣ ਇਹ ਜਿਹੜਾ ਘਰ ਆ, ਇਹ ਹਵੇਲੀ ਆ, ਇਹਦੇ ਵਿੱਚ ਕੋਈ ਨਹੀਂ ਆਉਂਦਾ ਜਾਂਦਾ। ਜਿਹੜਾ ਉਹਨਾਂ ਦਾ ਸਮਾਨ ਆ, ਉਹ ਕਿਸੇ ਨੇ ਨਹੀਂ ਵਰਤਿਆ ਤੇ ਲੋਕ ਸਾਰੇ ਪਿੰਡ ਦੇ ਇਹੀ ਕਹਿੰਦੇ ਆ, ਇਹਨੂੰ ਸਰਾਪੀ ਹੋਈ ਹਵੇਲੀ ਕਹਿੰਦੇ ਆ। ਤੇ ਇਹ ਸਮਝਦੇ ਆ ਲੋਕ ਵੀ ਜੇ ਇਸ ਘਰ ਦੀ ਕੋਈ ਚੀਜ਼ ਵਰਤੂਗਾ ਤਾਂ ਉਹ ਵੀ ਸਰਾਪਿਆ ਜਾਊਗਾ। ਭਾਵੇਂ ਮੇਰੇ ਚਾਚੇ ਦੀਆਂ ਕੁੜੀਆਂ ਹੈਗੀਆਂ ਨੇ, ਪਰ ਉਹ ਕਦੇ ਵੀ ਇਸ ਘਰੇ ਨਹੀਂ ਆਈਆਂ, ਕਿਉਂਕਿ ਉਹਨਾਂ ਦਾ ਵੀ ਇਸ ਘਰ ਨਾਲੋਂ ਮੋਹ ਉਦੋਂ ਹੀ ਟੁੱਟ ਗਿਆ ਸੀ ਜਦੋਂ ਉਹਨਾਂ ਦੀ ਮਾਸੀ ਇਸ ਘਰੋਂ ਦੁਖੀ ਹੋ ਕੇ ਬਦਦੁਆਵਾਂ ਦੇ ਕੇ ਨਿਕਲੀ ਸੀ। ਤੇ ਮੇਰੇ ਚਾਚੇ ਦੀਆਂ ਕੁੜੀਆਂ ਨੇ ਵੀ ਆਪਣੇ ਭਰਾ ਦੀ ਮੌਤ ਤੋਂ ਤੇ ਆਪਣੇ ਮਾਂ ਦੀ ਮੌਤ ਤੋਂ ਬਾਅਦ ਇਸ ਘਰ ਵੱਲ ਕਦੇ ਮੂੰਹ ਨਹੀਂ ਕੀਤਾ ਤੇ ਉਹਨਾਂ ਨੇ ਇਹੀ ਆਪਣੇ ਪਿਓ ਨੂੰ ਕਿਹਾ ਕਿ ਤੇਰੀ ਮਾੜੀ ਕਰੀ ਦਾ ਫਲ ਸਾਨੂੰ ਸਾਰਿਆਂ ਨੂੰ ਭੁਗਤਣਾ ਪਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ ਮਾਸੀ ਦਾ ਸਰਾਪ। ਇਸ ਕਹਾਣੀ ਨੂੰ ਲਿਖਿਆ ਹੈ ਬੂਟਾ ਸਿੰਘ ਜੀ ਨੇ। ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।